ਗੋਲੀਆਂ ਨਾਲ ਗੂੰਜਿਆ ਇੱਕ ਵਾਰ ਫਿਰ ਫਿਰੋਜ਼ਪੁਰ। RSS ਦੇ ਇੱਕ ਵੱਡੇ ਨੇਤਾ ਦੇ ਪੋਤਰੇ ਦਾ ਗੋਲੀਆਂ ਮਾਰ ਕੇ ਸ਼ਰੇਆਮ ਬਾਜ਼ਾਰ ਵਿੱਚ ਕੀਤਾ ਕਤਲ। ਹਸਪਤਾਲ ਵਿੱਚ ਇਲਾਜ ਦੌਰਾਨ ਹੋਈ ਮੌਤ। ਦੋ ਅਣਪਛਾਤੇ ਹਮਲਾਵਰਾਂ ਨੇ ਚਲਾਈਆਂ ਗੋਲੀਆਂ। ਸ਼ਹਿਰ ਵਿੱਚ ਦਹਿਸ਼ਤ ਦਾ ਮਾਹੌਲ। ਫਿਰੋਜ਼ਪੁਰ ਮੇਨ ਬਾਜ਼ਾਰ ਦੀ ਘਟਨਾ ਦੱਸੀ ਜਾ ਰਹੀ ਹੈ। ਮਰਨ ਵਾਲੇ ਦੀ ਪਹਿਚਾਣ ਨਵੀਨ ਵਜੋਂ ਹੋਈ ਹੈ। RSS ਦੇ ਵੱਡੇ ਨੇਤਾ ਦੀਨਾਨਾਥ ਦਾ ਪੋਤਰਾ ਦੱਸਿਆ ਜਾ ਰਿਹਾ ਹੈ ਮ੍ਰਿਤਕ ਨੌਜਵਾਨ। ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਵਿਖੇ ਰਖਵਾਇਆ ਗਿਆ। ਫਿਰੋਜ਼ਪੁਰ ਦਾ ਮੇਨ ਬਾਜ਼ਾਰ ਇੱਕ ਵਾਰ ਫਿਰ ਗੋਲੀਆਂ ਨਾਲ ਗੂੰਜ ਉੱਠਿਆ। ਇੱਕ ਵਾਰ ਫਿਰ RSS ਦੇ ਵੱਡੇ ਨੇਤਾ ਦੇ ਪੋਤਰੇ ਦਾ ਸ਼ਰੇਆਮ ਬਾਜ਼ਾਰ ਵਿੱਚ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਜਾਣਕਾਰੀ ਅਨੁਸਾਰ RSS ਦੇ ਵੱਡੇ ਨੇਤਾ ਦੀਨਾਨਾਥ ਦਾ ਪੋਤਰਾ ਨਵੀਨ ਕੁਮਾਰ ਜਦ ਆਪਣੀ ਦੁਕਾਨ ਵੱਲ ਜਾ ਰਿਹਾ ਸੀ ਤਾਂ ਦੋ ਅਣਪਛਾਤੇ ਹਮਲਾਵਰਾਂ ਨੇ ਇੱਕਦਮ ਹੀ ਉਸ ਦੇ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਇੱਕ ਗੋਲੀ ਉਸ ਦੇ ਸਿਰ ਵਿੱਚ ਜਾ ਵੱਜੀ, ਜਿੱਥੇ ਉਹ ਡਿੱਗ ਪਿਆ ਤਾਂ ਉਸ ਨੂੰ ਹਸਪਤਾਲ ਵਿਖੇ ਲਿਜਾਇਆ ਗਿਆ ਤਾਂ ਉੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਸ਼ਰੇਆਮ ਬਾਜ਼ਾਰ ਵਿੱਚ ਗੋਲੀਆਂ ਚੱਲਣ ਨਾਲ ਇੱਕ ਵਾਰ ਫਿਰ ਦਹਿਸ਼ਤ ਦਾ ਮਾਹੌਲ ਫਿਰੋਜ਼ਪੁਰ ਦੇ ਵਿੱਚ ਫੈਲ ਗਿਆ ਹੈ ਤੇ ਲੋਕ ਦੁਕਾਨਾਂ ਬੰਦ ਕਰਕੇ ਉੱਥੋਂ ਨਿਕਲ ਗਏ ਅਤੇ ਭੀੜ ਭਾੜ ਵਾਲੇ ਬਾਜ਼ਾਰ ਵਿੱਚ ਕਾਫੀ ਜ਼ਿਆਦਾ ਚਹਿਲ ਪਹਿਲ ਰਹਿੰਦੀ ਸੀ ਅਤੇ ਸ਼ਹਿਰ ਦੇ ਬਿਲਕੁਲ ਵਿੱਚ ਹੀ ਇਹ ਜਗ੍ਹਾ ਸਥਿਤ ਹੈ ਜਿੱਥੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। RSS ਦੇ ਪੋਤਰੇ ਦੇ ਕਤਲ ਨੂੰ ਲੈ ਕੇ ਬੀਜੇਪੀ ਦੇ ਨੇਤਾਵਾਂ ਵਿੱਚ ਕਾਫੀ ਰੋਸ ਦੇਖਣ ਨੂੰ ਮਿਲਿਆ ਹੈ। ਉਹਨਾਂ ਵੱਲੋਂ ਪੁਲਿਸ ਦੇ ਖਿਲਾਫ ਵੀ ਨਾਅਰੇਬਾਜ਼ੀ ਕੀਤੀ ਗਈ। ਉਹਨਾਂ ਦੇ ਆਰੋਪ ਲਗਾਇਆ ਹੈ ਕਿ ਕਾਨੂੰਨ ਨਾਮ ਦਾ ਡਰ ਕਿਸੇ ਨੂੰ ਨਹੀਂ ਰਿਹਾ ਗਿਆ ਅਤੇ ਦਿਨ ਦਿਹਾੜੇ ਬਾਜ਼ਾਰ ਵਿੱਚ ਗੋਲੀਆਂ ਚੱਲ ਰਹੀਆਂ ਨੇ। ਇਸ ਤੋਂ ਕੁਝ ਕਦਮ ਦੂਰ ਤੇ ਹੀ ਪਿਛਲੇ ਹਫ਼ਤੇ ਵੀ ਸ਼ਰੇਆਮ ਗੋਲੀਆਂ ਬਾਜ਼ਾਰ ਵਿੱਚ ਚੱਲਣ ਦਾ ਮਾਮਲਾ ਸਾਹਮਣੇ ਆਇਆ ਸੀ। ਗੁੱਸੇ ਵਿੱਚ ਆਏ ਲੋਕਾਂ ਵੱਲੋਂ ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਅਤੇ ਆਰੋਪੀਆਂ ਨੂੰ ਜਲਦ ਫੜਨ ਦੀ ਗੱਲ ਕਹੀ ਜਾ ਰਹੀ ਹੈ। ਉੱਥੇ ਹੀ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਹੈ ਤੇ ਉਸ ਨੂੰ ਸਿਵਲ ਹਸਪਤਾਲ ਵਿਖੇ ਰਖਵਾਇਆ ਗਿਆ ਹੈ ਅਤੇ ਜਲਦ ਹੀ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਡਾਕਟਰ ਸਾਹਿਬ ਬੈਠੇ ਸੀ, ਅਸੀਂ ਗੱਲਾਂ ਕਰਦੇ ਪਏ ਆ। ਤੇ ਬੇਟਾ ਕਹਿੰਦਾ, ਮੈਂ ਬੱਚਿਆਂ ਨੂੰ ਪਾਰਕ ਤੇ ਲੈ ਕੇ ਜਾਣਾ ਹੈ। ਮੈਂ ਕਿਹਾ, ਜਾ ਬੇਟਾ ਤੂੰ ਜਾ। ਔਰ ਉਹਦਾ ਯੂਕੋ ਬੈਂਕ ਕੋਲ ਮੁੰਡੇ ਭੱਜੇ ਆਏ ਨੇ, ਕਹਿੰਦੇ ਤੁਹਾਡੇ ਜੀ ਗੋਲੀ ਵੱਜ ਗਈ ਬੇਟੇ ਨੂੰ। ਮੈਂ ਭੱਜਿਆ ਗਿਆ ਤੇ ਉੱਥੇ ਲੰਮੇ ਪਿਆ ਹੋਇਆ ਸੀ। ਅਸੀਂ ਚੱਕ ਕੇ ਲੈ ਕੇ ਗਏ ਮੈਡੀਸਿਟੀ, ਮੈਡੀਸਿਟੀ ਵਾਲੇ ਕਹਿੰਦੇ ਲੈ ਉੱਧਰ ਲੈ ਜਾਓ।
ਕੀ ਨਾਮ ਕੀ ਸੀ ਉਹਨਾਂ ਦਾ?
ਨਵੀਨ ਸੀ, ਨਵੀਨ ਅਰੋੜਾ।
ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਬਲਦੇਵ ਕ੍ਰਿਸ਼ਨ ਅਰੋੜਾ।
ਜਿਹੜਾ ਹੈ ਕਿਸ ਤਰ੍ਹਾਂ ਹੋਇਆ ਤੇ ਕੀ ਜਾਣਕਾਰੀ ਆਈ ਸਾਹਮਣੇ?
ਦੇਖੋ ਜੀ, ਜਿਹੜੀ ਹੁਣ ਨਵੀਨ, ਜਿਹੜੇ ਨਵੀਨ ਕੁਮਾਰ ਜੀ ਸੀਗੇ, ਇਹਨਾਂ ਦੇ ਕਰੀਬ 40 ਕੁ ਸਾਲ ਦੀ ਉਮਰ ਹੈ। ਇਹਨਾਂ ਦੇ ਇੱਥੇ ਆਪਣੇ ਘਰ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਦੋ ਅਣਪਛਾਤੇ ਬੰਦੇ ਜਿਹੜੇ ਉਹਨਾਂ ਨੇ ਇਹਨਾਂ ਦੇ ਫਾਇਰ ਕੀਤਾ ਤੇ ਜਿਸ ਦੇ ਨਾਲ ਉਹਨਾਂ ਦੀ ਡੈਥ ਹੋ ਗਈ। ਤੇ ਉਹਦੇ ਵਿੱਚ ਅਸੀਂ ਟੀਮਾਂ ਲਾਈਆਂ ਜਿਹੜੇ ਹਜੇ ਤੱਕ ਜਿਹੜੀ ਐਨਮਿਟੀ ਐਂਗਲ ਕੋਈ ਆਇਆ ਨਹੀਂ ਗਾ ਵੀ ਕਿਹੜੀ ਗੱਲ ਕਰਕੇ ਹੈ, ਤੇ ਸਾਰਿਆਂ ਨੂੰ ਪੁੱਛ ਕੇ ਅਸੀਂ ਕਰ ਰਹੇ ਹਾਂ ਤੇ ਸਾਡੀਆਂ ਟੀਮਾਂ ਲਾਈਆਂ ਹੋਈਆਂ ਸਾਰੇ ਪਾਸੇ, ਅਸੀਂ ਸੀਸੀਟੀਵੀ ਦੇਖ ਰਹੇ ਹਾਂ। ਵੈਸੇ ਵੀ ਜਿਹੜੀਆਂ ਸਾਡੀਆਂ ਟੀਮ ਲਾਤੀਆਂ ਅਸੀਂ, ਤਿੰਨ ਚਾਰ ਐਸਐਚਓ ਲੱਗੇ ਹੋਏ, ਡੀਐਸਪੀ ਸਾਹਿਬਾਨ ਲੱਗੇ ਹੋਏ, ਦੋ ਡੀਐਸਪੀ ਤੇ ਨਾਲ ਸਾਡੀ ਸੀਆਈਏ ਟੀਮ
ਸਰ, ਕੁਝ ਸ਼ੁਰੂਆਤੀ ਜਾਂਚ ਚ ਆਇਆ ਸਾਹਮਣੇ
ਫੜ ਲਾਂਗੇ ਜਲਦ, ਸਾਡੇ ਇੱਕ ਦੋ ਲੀਡਸ ਆਈਆਂ।
ਸਰ, ਹੌਸਲੇ ਵੇਖੋ ਜੀ, ਪੈਦਲ ਹੀ ਭੱਜਦੇ ਭੱਜੇ ਨੇ ਕਹਿੰਦੇ ਵੀ ਜਿਹੜੇ ਲੋਕਾਂ ਦੇ ਕਹਿਣ ਦੇ ਮੁਤਾਬਿਕ।
ਆ ਫਿਰ ਹਾਂਜੀ, ਕੋਈ ਗੱਲ ਨਹੀਂ, ਇਹ ਜਿਹੜੀ ਇਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਕਾਨੂੰਨ ਅਨੁਸਾਰ ਸਜ਼ਾ ਮਿਲੂਗੀ ਇਹ you can rest assured.
Thank you sir, thank you.